ਤੂੰ ਇਹਨਾਂ ਵੀਡੀਓ ਨਾ ਬਣਾਇਆ ਕਰੇ ਤੇ ਰੋਸਟ ਕਰਵਾ ਦੂਗੀ। ਉਹ ਤਾਂ ਉਲਟੀ ਹੋਈ ਜੀ ਚੋਰਸ ਬਣਿਆ ਹੋਇਆ।
ਹੋਰ ਕੁਛ ਉਹ ਪਾਣੀ ਨੂੰ ਐਵੇਂ ਕੱਟਦੀ ਅੱਗ।
ਇਹ ਦਿਖਾਵੇ।
ਮੇਰੇ
ਵੇਚਣਾ ਹੀ ਹੈ, ਕੀ ਵੇਚਣਾ ਹੀ? ਵਾਓ, ਤੁਸੀਂ ਵੀ ਸੇਵਾ ਕਰਿਆ ਕਰੋ ਜ਼ਰੂਰ ਇਹਨਾਂ ਦੀ ਵਿਚਾਰਿਆਂ ਦੀ। ਤਾਈ ਨਾ ਖਰੋਟ ਲੈ ਲੈ, ਹੁਣ ਘਰੇ ਨਹੀਂ ਵੜਦੇ।
ਦੇਖੋ ਕਿਵੇਂ ਕਰ ਰੱਖਿਆ। ਅੱਜ ਬਾਂਸ ਬੋਕੀ ਦਾ ਕੰਮ ਨਿਬੜ ਜਾਂਦਾ।
ਮੈਂ
ਅਗਲੇ ਪਾਸੇ ਓਏ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਫੇਰ ਮਟਰ ਲਾਈ ਜਾਂਦੇ ਆ। ਚਲੋ ਖੇਤ ਹੀ ਜਾਂਦੇ ਆ ਹੁਣ ਫੇਰ ਅਸੀਂ।
ਮੰਮਾ ਕਹਿੰਦੇ ਤੂੰ ਇਹਨਾਂ ਵੀਡੀਓ ਨਾ ਬਣਾਇਆ ਕਰੇ ਤੇ ਰੋਸਟ ਕਰਵਾ ਦੂਗੀ। ਆਪ ਦਾ ਤਾਂ ਕਹਿੰਦੇ ਤਾਂ ਰੋਸਟ ਹੋਣਾ ਹੀ ਹੈ, ਤੇਰਾ ਨਾਲ ਕਰਾ ਦੂਗੀ।
ਜਾ ਆ ਹੁਣ ਮਟਰਾਂ ਦੀ ਕੱਢਣ ਲੱਗੇ।
ਇੱਥੋਂ ਹੀ ਮਟਰ ਪਾਈ ਜਾਂਦੇ।
ਚੱਲ।
ਓਏ ਅਸੀਂ
ਕਿਲੋ ਸਰੋਂ ਤੋਂ ਵੀ ਘੱਟ, ਸਰੋਂ ਨਾਲ ਕਿੱਲਾ ਵੀ ਹੁੰਦਾ।
ਅੱਛਾ,
ਵੀ ਪੱਟੀ ਦੇ।
ਜਮਾਂ ਹੀ ਇੱਧਰ ਆ ਜਾਂਦੀ ਹੈ।
ਨਹੀਂ ਨਹੀਂ, ਗੰਡਾ ਉੱਠੀ ਬਣ ਗਈ ਕਿਤੇ।
ਤਾਇਆ ਜੀ ਸੌਰੀ।
ਕੀ?
ਮਟਰ ਦਿਖਾਇਓ ਹੱਥ 'ਚ। ਹੱਥ ਲਾ ਲਓ।
ਹੋਰ ਪਾਉਂਦੇ ਹੱਥ 'ਚ।
ਅੱਛਾ, ਝੋਲੀ 'ਚ ਹੈ।
ਰਮਣ, ਉਹ ਬਾਲਟੀ ਵਾਲਾ ਬੀ ਚੱਕ ਲਿਆ, ਬੀ ਥੋੜਾ ਤੇਰੇ ਤਾਈ ਕੋਲ।
ਆ ਸਾਰੇ ਵੀ ਤੀ।
ਚੱਲ ਅੱਜ ਹੀ ਤੋੜ ਦੋ।
ਅਰੇ ਦੋ ਦੋ ਲੈਣ ਮਾਰਨੀਆਂ, ਦੋ ਦੋ ਲੈਣ ਮਾਰਨੀਆਂ। ਹੁਣ ਪੁੱਠੇ ਆਉਣਗੇ ਜਿਵੇਂ ਵੱਟ ਪਾਈ ਸੀ। ਵੱਟ ਵੀ ਦੋ ਵਾਰੀ ਪਾਈ ਸੀ ਨਾ।
ਮੇਰੇ ਤਾਂ ਇਹਦਾ ਚੰਗਾ ਭਲਾ 28 ਨੂੰ ਪੇਪਰ ਖਤਮ ਹੁੰਦਾ ਸੀਗਾ ਤੇ ਬਾਅਦ ਚ ਅਸੀਂ ਜਾਣਾ ਸੀਗਾ ਰਿਸ਼ਤੇਦਾਰੀਆਂ 'ਚ
ਵੇਚਣਾ ਹੀ ਹੈ, ਕੀ ਵੇਚਣਾ ਹੀ ਹੈ?
ਬਸ।
ਤੇ ਉਹ ਕੈਂਸਲ ਹੋ ਗਿਆ ਜਨਵਰੀ ਨੂੰ।
ਵਧੀਆ ਸੀ ਉੱਥੇ ਜਾਂਦੇ ਜਲੰਧਰ। ਮਟਰ ਅਸੀਂ ਪਹਿਲੀ ਵਾਰੀ ਬੀਜਣ ਲੱਗੇ। ਕੱਦੂ ਤੋਰੀਆਂ ਤਾਂ ਬੀਜਦੇ ਰਹਿੰਦੇ, ਗੰਢੇ ਤਾਂ ਬੀਜੇ ਸੀ। ਹੁਣ ਤਾਂ ਜੀ ਇੱਥੇ ਪਹਿਲਾਂ ਉਹ ਉੱਥੇ ਸੀ ਉਧਰ। ਮੈਨੂੰ ਤਾਂ ਲੱਗਿਆ ਸੀ ਹੱਥਾਂ ਨਾਲ ਚੋਭੋਗੇ।
ਹੱਥਾਂ ਮੇਰਾ ਨਹੀਂ ਹਾਲ ਦੇਖੇ, ਪੱਟਾਂ ਤੋਂ ਤੁਰਿਆ ਨਹੀਂ ਆਂਦਾ।
ਨਹੀਂ ਨਹੀਂ ਪਾਪਾ,
ਦੇਖੇ ਹੱਥਾਂ ਕਿਵੇਂ।
ਮੈਂ ਤਾਂ ਉਹਦੀ ਰੱਜ ਕੇ ਜਾਇਆ ਕਰੂੰਗੀ ਇੱਥੋਂ।
ਤਾਏ ਨੇ ਤਾਂ ਘੜੀ ਬੜੀ ਵਧੀਆ ਲਿਆਂਦੀ।
ਅੱਜ ਜਵਾਕਾਂ ਮੈਂ ਫੋਨ ਇੱਕ ਕਰ ਖਰਾਬ ਹੋ ਗਿਆ ਉਹਦਾ।
ਪਾਪਾ ਦਾ ਵੀ ਖਰਾਬ ਹੋ ਗਿਆ ਤਾਇਆ ਜੀ। ਵੀ ਚੱਕ ਉੱਥੇ ਉੱਥੇ ਡਿੱਗੇ ਪਏ।
ਕਿਹੜਾ ਵੀ ਮੈਂ ਮਟਰ ਇੱਕ ਦੇਖੀ ਸੀ।
ਕੀ?
ਚੱਲ ਚੱਲ।
ਓਏ ਇਹ ਕੰਮ ਕਰ ਲੈਂਦੇ ਫਿਰ। ਦਿਖਾਵੇ।
ਪਰਿੰਡਾ।
ਆਹ ਜਿਹੜੀ ਹੁੰਦੇ ਆ, ਇਹ ਵੀ ਸ਼ੇਪ ਚ ਕਾਹਤੋਂ ਤੁਰਦੇ ਹੁੰਦੇ ਆ ਹੱਦੋਂ ਵੱਧ ਜਾਂ ਇੱਕ ਸਾਈਡ ਟੇਢੇ?
ਕਿਉਂਕਿ ਹਵਾ ਦੇ ਐਵੇਂ ਹਵਾ ਕਰੋਸ ਕੱਟ ਦਿੰਦੇ ਫਿਰ।
ਜਿਹੜਾ ਪਹਿਲਾ ਹੁੰਦਾ ਉਹ ਤਾਂ ਜ਼ੋਰ ਵੱਧ ਲੱਗਦਾ ਉੱਡਣ 'ਚ, ਫਿਰ ਜਿਹੜਾ ਦੂਜਾ ਹੁੰਦਾ ਉਹਦਾ ਉਦੋਂ ਵੀ ਘੱਟ ਲੱਗਦਾ, ਜਿਹੜਾ ਲਾਸਟ ਤੇ ਹੁੰਦਾ ਨਾ ਉਦੋਂ ਉਹਨਾਂ ਦੀ ਹਵਾ।
ਤੇ ਉਹ ਹਵਾ ਕੱਟੀ ਜਾਂਦੀ ਹੈ ਪਾਣੀ। ਤੈਨੂੰ ਪਤਾ ਕਿਸ਼ਤੀ ਦਾ ਮੂੰਹ ਐਵੇਂ ਤਿੱਖਾ ਕਾਹਤੋਂ ਬਣਿਆ ਹੁੰਦਾ ਅੱਗੋਂ?
ਉਹ ਤਾਂ ਉਲਟ ਜੂਗੀ ਜੇ ਜ਼ੋਰ ਤੋਂ ਬਣਿਆ ਹੋਇਆ ਤਾਂ।
ਹੋਰ ਕੁਛ, ਉਹ ਪਾਣੀ ਨੂੰ ਐਵੇਂ ਕੱਟਦੀ ਆ ਅੱਗੋਂ।
ਇਹਦੇ ਜਿਹੜੇ ਫਰ ਹੁੰਦੇ ਨਾ, ਉਹ ਘੱਟ ਮਾਰਨੇ ਪੈਂਦੇ, ਫਿਰ ਇਹ ਹੌਲੀ ਹੌਲੀ ਥਾਂ ਬਦਲੀ ਜਾਂਦੇ ਰਹਿੰਦੇ, ਪਹਿਲਾਂ ਦੂਜੀ ਥਾਂ ਲੈ ਲੈਂਦੇ।
ਪਤਾ ਮੈਨੂੰ।
ਤੈਨੂੰ ਕੀ ਪਤਾ?
ਤੇ ਉਹੀ ਗੱਲ ਹੋ ਗਈ ਵੀ ਅੱਗੋਂ ਹਵਾ ਨੂੰ ਕੱਟਦਾ ਜਾਂਦਾ, ਉੱਡਣਾ ਸੌਖਾ ਹੁੰਦਾ।
ਹਵਾ ਕਿਵੇਂ ਕੱਟਦਾ ਜਾਂਦਾ? ਹਵਾ ਕਿਵੇਂ ਕੱਟਦਾ ਹੈ?
ਬਸ। ਸੱਚੀ ਮਿਲਿਆ?
ਦੱਸ ਕੀ ਮਿਲਿਆ ਹੋਊਗਾ?
ਸੂਟ।
ਹੈਂ?
ਸ਼ਾਲ। ਦੱਸੋ, ਕੋਟੀ।
ਜੈਕਟ।
ਰੀਅਲੀ?
ਉਹ ਭੂਆ ਦੀ ਸੱਸ ਨੇ ਮਨਾ ਕੀਤੀ ਵਿਚਾਰੀ ਨੇ।
ਓ ਵਾਓ, ਮੰਮਾ ਵਾਸਤੇ।
ਹੈਂ?
ਤੇਰਾ ਨਾਮ ਸੇਮ ਕਲਰ ਹੈ?
ਵਿਚਾਰੀ।
ਪਤਾ ਨਹੀਂ, ਉਹਨੇ ਦੀਦੀ ਨੇ ਆਖਿਆ ਸੀ ਮਸ ਮੈਨੂੰ ਬੰਦੀ, ਫਿਰ ਉਹ ਕਹਿੰਦੀ ਦੋਵਾਂ 'ਚ ਕਾਹਤੋਂ ਫਰਕ ਪਾਉਣਾ। ਨਹੀਂ, ਦੋਵਾਂ 'ਚ ਫਰਕ ਨਹੀਂ, ਉਹ ਕਹਿੰਦੀ ਫਿਰ ਸਾਨੂੰ ਦੂਜੀ ਕਿਹੜਾ ਘੱਟ ਹੈ।
ਬਸ।
ਇਹ ਕਲਰ ਜੇ ਜਿਹਾ ਹੈਗਾ ਉਹ ਜਿਹਾ।
ਐ ਮਾਮੀ ਨੇ ਆ ਪਿਛਲੇ ਸਾਲ ਦਾ ਗਿਫਟ ਹੈ, ਆਪਾਂ ਨੂੰ ਗਿਫਟ ਹੀ ਮਿਲਦੇ ਰਹਿੰਦੇ ਆ।
ਸੱਤ ਵਚਨ ਭੇਜੀਏ।
ਵਾਓ, ਤੁਸੀਂ ਵੀ ਸੇਵਾ ਕਰਿਆ ਕਰੋ ਜ਼ਰੂਰ ਇਹਨਾਂ ਦੀ ਵਿਚਾਰਿਆਂ ਦੀ। ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਹੁੰਦਾ ਵੀ ਸਾਨੂੰ ਆਹ ਚਾਹੀਦਾ। ਦਾਣੇ ਪਾ ਦਿਆ ਕਰੋ ਜਾਂ ਚੌਲ।
ਚੌਲ।
ਅਸੀਂ ਝੋਨਾ ਪਾਇਆ ਇੱਥੇ। ਤੋਤੇ ਵੀ ਆਏ ਸੀ। ਮੈਂ ਕਿਹਾ ਰੋਜ਼ ਦੀ ਇੱਕ ਬਾਟੀ ਬਹੁਤ ਹੁੰਦੀ ਹੈ।
ਉਹ ਆ ਗਿਆ ਨਾ ਬਾਜ ਕਾਂ ਆ ਗਿਆ ਉਹਨਾਂ ਨੇ।
ਇਹ ਆਉਂਦਾ ਸਾਡੇ ਵੱਧ, ਇਹਨੂੰ ਆਟਾ ਪਾਉਂਦੇ ਸਪੈਸ਼ਲ। ਗੁੰਨ ਗਿਆ ਉਹੀ। ਹੋਟਲ ਆਏ ਅੰਕਲ ਤੋਂ, ਜੰਮੂ ਤੋਂ ਆਏ ਅੰਕਲ।
600 600 034066।
ਹਾਂਜੀ। ਹਾਂਜੀ। ਆਨਲਾਈਨ ਵੀ ਦੇ ਦਿੰਦੇ ਆ।
ਉਹਨਾਂ ਨੇ ਅਖਰੋਟ ਲੈ ਘਰੇ ਨਹੀਂ ਵੜਦੇ।
ਤਾਈ ਨੇ ਅਖਰੋਟ ਲੈ ਲਏ, ਹੁਣ ਘਰੇ ਨਹੀਂ ਵੜਦੇ। ਉਹ ਕਹਿੰਦੇ 300 ਲਾਤਾ, ਹੁਣ ਘਰੇ ਨਹੀਂ ਆਉਣਾ।
ਅੱਜ ਅਸੀਂ ਆਏ ਸੀ ਪਾਪਾ ਨੂੰ ਚਾਹ ਫੜਾਉਣ ਖੇਤ ਤੇ ਕਰਮਨ ਟੰਬੇ ਕੱਢਣ ਵਾਸਤੇ ਟੋਆ ਪੱਟੀ ਜਾਂਦੀ ਆ। ਕਿਵੇਂ?
ਉਹ ਮਿੱਟੀ ਮਹਿਸੂਸ ਝਾੜ ਦੇਂਗੀ।
ਠੰਡ ਬਾਹਲੀ ਆ ਗਈ, ਕਰਮਨ ਨੂੰ ਤਾਂ ਨਹੀਂ ਲੱਗਦੀ, ਮੈਨੂੰ ਤਾਂ ਲੱਗ ਰਹੀ।
ਉਹ ਚੇਤਕ ਤੇ ਮੈਂ ਵੀਡੀਓ ਬਣਾਉਣੀ।
ਕਰਮਨ ਕੰਮ ਕਰਦੀ ਹੋਈ ਦੇਖੋ ਗਾਇਸ। ਗਾਇਸ, ਕਰਮਨ ਨੇ ਪੈਰ ਦੇਖੋ ਕਿਵੇਂ ਕਰ ਰੱਖਿਆ।
ਇਹ ਪਕੜ ਬਣਾ ਰੱਖੀ ਹੈ।
ਪਕੜ ਬਣਾ ਰੱਖੀ ਹੈ ਵੀ ਅੱਗੇ ਗਾਂਹ ਮੂੰਹ ਨਾ ਵੱਜੇ, ਹਨਾ?
ਕਿ ਗਲੇਟਨੀਆਂ ਪਾਰ ਜਾਵਾਂ।
ਖੇਤਾਂ ਦਾ ਨਜ਼ਾਰਾ ਹੀ ਬੜਾ ਹੁੰਦਾ, ਕਿੰਨੀ ਸ਼ਾਂਤੀ ਹੈ ਸਾਰੇ ਖੇਤਾਂ 'ਚ। ਰੁਕ ਜਾ।
ਕੜਾ ਕੇ ਰੱਖੇ। ਬਹੁਤ ਬਹੁਤ ਗਲੇਟਨੀਆਂ ਪਾਰ। ਦੇਖੀ ਕਿਤੇ ਟੰਬਾ ਵਿਚਾਰਾ ਹਿੱਲੇ ਲਈ ਕਮਲਾ ਹੋ ਜਾਏਗਾ। ਬਸੂ ਕੀ ਕਰਨਾ, ਇਹ ਤਾਂ ਨਮਨ ਨੇ ਮੌਜ ਹੀ ਬਣਾਤੀ। ਮਿੱਟੀ ਦਾ ਟਿੱਬਾ ਹੀ ਲਾਤਾ ਤੂੰ ਤਾਂ ਵੱਟ ਵੱਟ ਕੇ। ਡਰ ਕੇ ਜਾ ਕੇ ਹੈ ਜੀਤ।
ਯਾਰ, ਇਹ ਤਾਂ ਬਾਵਾ ਵੱਡਾ ਪੱਟਿਆ ਗਿਆ।
ਓਏ, ਸਹੀ ਹੈ, ਬਹੁਤ ਵਧੀਆ।
ਮੰਮਾ ਘਰੇ ਕਰ ਰਹੇ ਹੋਏ ਇੰਤਜ਼ਾਰ ਤੇ ਅਸੀਂ ਕਰ ਰਹੇ ਹਾਂ ਟਾਈਮ ਖਰਾਬ। ਅਸੀਂ ਪਾਪਾ ਦੀ ਹੈਲਪ ਕਰਨ ਲੱਗ ਗਏ ਕਿਉਂਕਿ ਪਾਪਾ ਦੇ ਹੱਥ ਦੁਖਣ ਲੱਗ ਗਏ ਸੀਗੇ ਤੇ ਉਂਗਲਾਂ ਦਰਦ ਕਰਨ ਲੱਗ ਗਈਆਂ ਸੀ। ਫਿਰ ਅਸੀਂ ਆਖਿਆ ਚਲੋ ਅਸੀਂ ਦੋ ਤਿੰਨ ਟੋਏ ਮਾਰ ਦਿੰਨੇ ਹਾਂ।
ਨਾ।
ਨਾ ਬੱਬੂ ਵੀਰ, ਏਦਾਂ ਨਹੀਂ।
ਬੱਬੂ ਵੀਰ, ਤੁੰਨੀ ਕੋਈ ਗੱਲ ਨਹੀਂ।
ਜਾਊਗਾ ਹੀ ਪਰਲੇ ਪਾਸੇ। ਓਏ, ਪਾਪਾ ਕਹਿੰਦੇ ਤੁਹਾਨੂੰ ਦੋਨਾਂ ਨੇ ਛੁੱਟੀ ਹੈ ਕਿ ਪੇਪਰ ਹੈ? ਪਾਪਾ ਨੂੰ ਚਾਅ ਚੜ੍ਹ ਕੇ ਆਉਂਦੀ। ਅਸੀਂ ਵੀ ਸਵੇਰੇ ਹੀ ਆਵਾਂਗੇ ਕੱਲ।
ਮੈਂ ਸੈਰ ਕਰਨ ਆਉਂਗੀ।
ਸੈਰ ਕਰਨ ਨਹੀਂ, ਇੱਥੇ ਆ 10 ਮਿੰਟ ਲਾਈ, ਤੇਰੀ ਸੈਰ ਹੀ ਸੈਰ ਬੋਣਾ।
ਮਿੱਠੂ ਨਹੀਂ, ਬਦਮਾਸ਼ ਹੁੰਦੇ ਨੇ।
ਵੇਖ ਲਾ, ਵਿਚਾਰੇ ਪਾਪਾ ਨੂੰ ਵੀ ਕੰਮ ਕਰਨਾ ਪਊਗਾ ਤੇਰੇ ਤੋਂ ਬਾਅਦ। ਤੇਰੇ ਵਰਗੀ ਤੇ ਤਾਂ ਅੱਧਾ ਟੋਆ ਪੱਟ ਕੇ ਤੇ ਛੱਡ ਜਾਂਦੀ ਹੈ। ਅੱਜ ਬਾਂਸ ਬੋਕੀ ਦਾ ਕੰਮ ਨਿਬੜ ਜਾਂਦਾ।
ਮੈਂ ਪੱਟਿਆ ਟੋਆ ਜਿਹੜਾ ਪਰਲਾ ਪੱਟਿਆ, ਮੈਂ ਤੈਨੂੰ ਔਰਲਾ ਦਿੱਤਾ ਸੀ।
ਬਸ ਕਰ, ਬਸ ਕਰ, ਮੈਂ ਪੱਟਿਆ ਉਹ।
ਪਰਲਾ।
ਔਰਲਾ ਉਹਨਾਂ ਦਾ ਪੱਟਿਆ ਵਿਆ ਹੀ ਸੀਗਾ ਪਾਪਾ ਦਾ, ਜਿੰਨਾ ਤੂੰ ਮੈਂ ਪੱਟ। 9:30 ਵਜੇ ਕਹਿੰਦੇ ਛਟੀਆਂ ਲੈ ਕੇ ਆਉਣੀਆਂ। ਪਾਪਾ ਨੇ ਛਟੀਆਂ ਰੱਖੀਆਂ ਇਸ ਵਾਸਤੇ ਕਿ ਕਰਮਨ 9:30 ਵਜੇ ਉੱਠ ਕੇ ਛਟੀਆਂ ਲੈ ਕੇ ਆਊਗੀ ਤੇ ਪਾਣੀ ਤੱਤਾ ਕਰਿਆ।
ਰਾਤ ਨੂੰ ਮੈਨੂੰ ਛਟੀਆਂ ਦੇ ਸੁਪਨੇ ਆਈ ਜਾਂਦੇ ਰਹਿੰਦੇ। ਕਿੰਨੇ ਸਾਲਾਂ ਬਾਅਦ ਛਟੀਆਂ ਆਈਆਂ ਆਪਣੀਆਂ? ਆ ਛਟੀਆਂ ਆਈਆਂ ਆਪਣੇ ਘੱਟੋ ਘੱਟ 6-7 ਸਾਲਾਂ ਬਾਅਦ ਆਈਆਂ ਹੁਣ।